ਸੋ ਦਿਲਜੀਤ ਦੋਸਾਂਝ ਹੋਣਾਂ ਦੀ ਫਿਲਮ ਆ ਰਹੀ ਹੈ ਜੀ, ਕਿਉਂਕਿ ਦਿਲਜੀਤ ਭਾਜੀ ਨੇ ਬਹੁਤ ਸਾਰਾ ਜਿਹੜਾ ਉਹ ਸਫ਼ਰ ਤੈਅ ਕੀਤਾ ਹੈਗਾ ਪੰਜਾਬੀ ਇੰਡਸਟਰੀ ਨੂੰ ਲੈ ਕੇ, ਤੇ ਉਸ ਤੋਂ ਬਾਅਦ ਬਾਲੀਵੁੱਡ 'ਚ ਗਏ ਨੇ, ਫਿਲਮਾਂ ਕੀਤੀਆਂ ਨੇ।
ਮੈਂ ਸਭ ਨੂੰ ਦੱਸ ਦੇਣਾ ਚਾਹੁੰਦਾ ਜੀ ਕਿ 12 ਅਪ੍ਰੈਲ ਨੂੰ ਇੱਕ ਮੂਵੀ ਰਿਲੀਜ਼ ਹੋ ਰਹੀ ਹੈ ਜੋ ਕਿ ਬਹੁਤ ਹੀ ਵਰਲਡ ਲੈਵਲ ਤੇ ਉਸ ਨੂੰ ਰਿਲੀਜ਼ ਕੀਤਾ ਜਾ ਰਿਹਾ ਨੈਟਫਲਿਕਸ ਤੇ। ਚਮਕੀਲਾ ਮੂਵੀ ਹੈ ਜੀ।
ਤੁਹਾਡਾ ਰੋਲ ਕੀ ਹੈ ਉੱਥੇ? ਤੁਹਾਡਾ ਰੋਲ ਕੀ ਹੈ?
ਮੇਰਾ ਰੋਲ ਜਿਹੜਾ ਹੈਗਾ ਜੀ,
ਦੇ ਵਿੱਚ ਲਾਈਵ ਦੇ ਵਿੱਚ ਪਰਫਾਰਮੈਂਸ ਕੀਤੀ ਹੈਗੀ ਹੈ ਨਾ, ਨੈਚੁਰਲੀ ਤੁਸੀਂ ਦੇਖ ਸਕਦੇ ਹੋ ਪਿੱਛੇ ਮੋਰ ਕੂਕਦੇ ਨੇ, ਮਿਊਜ਼ੀਕਲੀ ਬੰਦੇ ਆਪਾਂ ਸਾਰੇ। ਤੇ ਨਾਲ ਦੀ ਨਾਲ ਮੈਂ ਜੇ ਗੱਲ ਕਰਾਂ ਤਾਂ ਇਸ ਮੂਵੀ ਤੋਂ ਤੁਹਾਨੂੰ ਕੀ ਆਸਾਂ ਨੇ? ਔਰ ਜੇ ਸਚਿਨ ਸ਼ਾਹ ਦੀ ਗੱਲ ਕਰੀਏ ਤਾਂ ਬਹੁਤ ਹੀ ਬਾਕਮਾਲ ਆਰਟਿਸਟ ਨੇ, ਔਰ ਜਦੋਂ ਕੀਬੋਰਡ ਦੇ ਉੱਤੇ ਹੱਥ ਰੱਖਦੇ ਨੇ ਤਾਂ ਜਿਹੜਾ ਧੁਨਾਂ ਜਿਹੜੀਆਂ ਨੇ ਉਹ ਆਪਣੇ ਆਪ ਫਿਜ਼ਾਵਾਂ ਦੇ ਵਿੱਚ ਗੂੰਜਦੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਅੱਜ ਦਾ ਸੰਗੀਤ ਵਿਕਾਊ? ਜਿਵੇਂ ਆਪਾਂ ਗੱਲ ਕਰ ਲਈਏ, ਮੈਂ ਸਵਾਲ ਪੂਰਾ ਕਰਾਂ ਕਿ ਜੇ ਆਪਾਂ ਗੱਲ ਕਰੀਏ ਅੱਜ ਰੈਪ ਚੱਲਦਾ ਹੈਗਾ, ਜੇ ਸੁਰੀਲੇ ਜਾਂ ਕਲਾਸੀਕਲ ਸਿੰਗਰਾਂ ਦੀ ਗੱਲ ਕਰੀਏ, ਉਹਨਾਂ ਨੂੰ ਕੋਈ ਸੁਣ ਕੇ ਰਾਜੀ ਨਹੀਂ ਹੈਗਾ, ਜਿਹੜੇ ਸੁਣਦੇ ਨੇ ਸਿਰਫ ਉਹੀ ਸੁਣਦੇ। ਅਕਸਰ ਲੋਕਾਂ ਦਾ ਇੱਕ ਵਹਿਮ ਹੈਗਾ ਕਿ ਜਿਹੜਾ ਇੱਕ ਸਾਜ਼ੀ ਹੁੰਦਾ ਉਹਦੇ ਹੱਥ ਵੀ ਜਿਹੜੇ ਆ ਉਹ ਕਿਤੇ ਨਾ ਕਿਤੇ ਖੂਨ ਨਾਲ ਲੱਥਪੱਥ ਹੋ ਜਾਂਦੇ ਆ, ਪਰ ਕਲਾਕਾਰ ਉਹਦੀ ਕਦਰ ਨਹੀਂ ਕਰਦਾ। ਕਿੰਨਾ ਕੁ ਸੱਚ ਹੈ?
ਜਿਹੜਾ ਕੋਵਿਡ ਦਾ ਦੌਰ ਆਇਆ ਸੀ, ਬਹੁਤ ਸਾਰੇ ਆਰਟਿਸਟ ਲੋਕਾਂ ਨੂੰ, ਮਿਊਜ਼ੀਸ਼ੀਅਨ ਲੋਕਾਂ ਨੂੰ ਅਕਲ ਦੇ ਕੇ ਗਿਆ ਉਹ ਕਿ ਕਿਸੇ ਨੇ ਸਾਰ ਨਹੀਂ ਲਈ। ਮੈਂ ਚਾਹਾਂਗਾ ਕਿ ਮਿਹਨਤ ਵੈਸੇ ਕਦੇ ਵੀ ਕਿਸੇ ਦੀ ਵਿਅਰਥ ਨਹੀਂ ਜਾਂਦੀ, ਮੇਰੀ ਵੀ ਨਹੀਂ ਵਿਅਰਥ ਗਈ, ਮੇਰੀ ਵੀ ਗੁਰੂ ਮਹਾਰਾਜ ਨੇ ਲਾਜ ਰੱਖੀ ਹੈ।
ਤੁਸੀਂ ਜੁੜੇ ਹੋ Punjabi World Wide TV ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਦੋਸਤੋ, ਗੱਲ ਕਰੀਏ ਸੰਗੀਤ ਜਗਤ ਦੀ। ਸੰਗੀਤ ਜਗਤ ਦੇ ਵਿੱਚ ਅਲੱਗ-ਅਲੱਗ ਸਿਤਾਰਿਆਂ ਨੂੰ ਤੁਸੀਂ ਜਾਣਦੇ ਹੋ। ਕਈ ਸਿਤਾਰੇ ਇਦਾਂ ਦੇ ਹੁੰਦੇ ਨੇ ਜਿਹੜੇ ਬਹੁਤ ਕੰਮ ਕਰ ਚੁੱਕੇ ਨੇ, ਪਰ ਹਾਲੇ ਤੱਕ ਉਹਨਾਂ ਨੂੰ ਕੋਈ ਨਹੀਂ ਜਾਣਦਾ। ਅੱਜ ਅਸੀਂ ਇੱਕ ਐਸਾ ਚਿਹਰਾ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਜਿਹਦਾ ਨਾਮ ਬਹੁਤ ਹੈ, ਸਟੇਜਾਂ ਬਹੁਤ ਨੇ, ਲਾਈਵ ਪਰਫਾਰਮੈਂਸ ਬਹੁਤ ਹੈ, ਸਟੂਡੀਓਜ਼ ਨੇ, ਕੰਮ ਕੀਤਾ ਹੈਗਾ। ਬਟ ਤੁਹਾਡੇ ਨਾਲ ਮਿਲਾਵਾਂਗੇ ਉਸ ਚਿਹਰੇ ਨੂੰ ਜਿਹਨੇ ਬੈਕ ਐਂਡ ਤੇ ਐਡੇ ਐਡੇ ਵੱਡੇ ਕਲਾਕਾਰ ਨਾਲ ਬਹੁਤ ਵੱਡਾ ਕੰਮ ਕੀਤਾ, ਕਿਤੇ ਨਾ ਕਿਤੇ ਨਾਮ ਵੀ ਬਣਾਇਆ, ਪਰ ਨਾਮ ਕਿਤੇ ਨਾ ਕਿਤੇ ਹਿਡਨ ਰਹਿ ਗਿਆ। ਸੋ ਅੱਜ ਮੁਲਾਕਾਤ ਕਰਦੇ ਹਾਂ ਬਹੁਤ ਹੀ ਮਸ਼ਹੂਰ ਸੰਗੀਤਕਾਰ ਨਾਲ। ਸੋ ਦੋਸਤੋ, ਸਾਡੇ ਨਾਲ ਖੜੇ ਨੇ ਸਚਿਨ ਸ਼ਾਹ ਜੀ। ਗੱਲ ਕਰੀਏ ਸੰਗੀਤ ਜਗਤ ਦੀ ਤਾਂ ਇਹਨਾਂ ਦੀਆਂ ਉਂਗਲਾਂ ਜਿਹੜੀਆਂ ਨੇ ਉਹ ਕੀਬੋਰਡ ਦੇ ਉੱਤੇ ਜਾਂ ਬਾਕੀ ਇੰਸਟਰੂਮੈਂਟ ਦੀ ਗੱਲ ਕਰ ਲਈਏ, ਉਹ ਤੇ ਵੀ ਬਾ ਕਮਾਲ ਨੇ। ਬਹੁਤ ਸਾਰੇ ਪੰਜਾਬੀ ਫਨਕਾਰਾਂ ਨਾਲ, ਪੰਜਾਬੀ ਗਾਇਕਾਂ ਨਾਲ, ਪੰਜਾਬੀ ਗਾਇਕਾਵਾਂ ਨਾਲ ਬਹੁਤ ਸਾਰਾ ਕੰਮ ਕੀਤਾ ਹੈਗਾ। ਅੱਜ ਮੁਲਾਕਾਤ ਕਰਾਉਂਦੇ ਹਾਂ। ਤੁਸੀਂ ਅਕਸਰ ਇਹਨਾਂ ਨੂੰ ਬਹੁਤ ਸਾਰੇ ਲਾਈਵ ਜਿਹੜੇ ਲਾਈਵ ਚੱਲਦੇ ਨੇ ਉਹਦੇ ਵਿੱਚ ਦੇਖਦੇ ਹੋ ਕਿ ਬਹੁਤ ਸਾਰੇ ਸਟਾਰਾਂ ਨਾਲ ਇਹ ਪਿੱਛੇ ਪਲੇ ਕਰਦੇ ਨੇ। ਅੱਜ ਮੁਲਾਕਾਤ ਕਰਦੇ ਹਾਂ, ਇਹਨਾਂ ਦੇ ਦਿਲ ਦੀਆਂ ਗੱਲਾਂ ਕਰਦੇ ਹਾਂ। ਨਾਮ ਜਿਹੜਾ ਉਹ ਕਿਉਂ ਹਿੱਟ ਨਹੀਂ ਹੋਇਆ, ਅੱਜ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਸਚਿਨ ਸ਼ਾਹ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਆਦਾਬ, ਸਲਾਮ, ਸ਼ੁਕਰ ਹੈ ਜੀ, ਸ਼ੁਕਰ ਹੈ।
ਸ਼ੁਕਰ ਤੋਂ ਗੱਲ ਆਈ ਹੈ, ਸ਼ੁਕਰ, ਸਬਰ ਤੇ ਸੁੱਖ। ਕਿਵੇਂ ਦੇਖਦੇ ਹੋ, ਸੰਗੀਤ ਨਾਲ ਜੁੜਿਆ ਜਿਹੜਾ ਬੰਦਾ ਹੁੰਦਾ, ਉਹਨੂੰ ਹਮੇਸ਼ਾ ਹੀ ਪੀਸਫੁਲ ਰਹਿਣਾ ਪੈਂਦਾ, ਪਰ ਡਿਪਰੈਸ਼ਨ ਉਹ ਤੋਂ ਜ਼ਿਆਦਾ ਹੁੰਦਾ। ਬਿਲਕੁਲ। ਬਹੁਤ ਸਾਰੇ ਪੰਜਾਬੀ ਸਿੰਗਰਾਂ ਨਾਲ ਕੰਮ ਕੀਤਾ। ਪਹਿਲਾਂ ਮੈਂ ਚਾਹੂੰਗਾ ਕਿ ਕਲਾਕਾਰਾਂ ਦੀ ਵੰਨਗੀ ਗਿਣਾਈ ਜਾਵੇ, ਕਿਹਨਾਂ ਕਿਹਨਾਂ ਕਲਾਕਾਰਾਂ ਨਾਲ ਕੰਮ ਕੀਤਾ ਗਿਆ?
ਮੈਂ ਬਹੁਤ ਸਾਰੇ ਆਰਟਿਸਟ ਕਲਾਕਾਰਾਂ ਨਾਲ, ਫਨਕਾਰਾਂ ਨਾਲ ਕੰਮ ਕੀਤਾ ਜੀ, ਤੇ ਮੈਨੂੰ ਮੌਕਾ ਮਿਲਿਆ, ਮੈਂ ਬਹੁਤ ਖੁਸ਼ਕਿਸਮਤ ਹਾਂ। ਬਸ ਇਹ ਹੈ ਕਿ ਮੈਂ ਸ਼ੋਅ ਅਪ ਨਹੀਂ ਕਰਦਾ। ਆਰਟਿਸਟ, ਕਲਾਕਾਰ, ਫਨਕਾਰ, ਹਰ ਇੱਕ ਨਾਲ ਕੰਮ
ਮੈਂ ਨਾਮ ਕਰਨ ਚਾਹਾਂਗਾ ਕਿਉਂਕਿ ਪਤਾ ਲੱਗੇ, ਆਡੀਅੰਸ ਨੂੰ ਪਤਾ ਲੱਗੇ, ਸਾਡੇ ਦਰਸ਼ਕਾਂ ਨੂੰ ਪਤਾ ਲੱਗੇ।
ਜੀ, ਜੀ। ਸ਼ੁਰੂਆਤੀ ਦੌਰ ਮੇਰਾ ਪਹਿਲਾਂ ਮੇਰੇ ਰੋਪੜ ਦੀ ਜਾਗਰਣ ਮੰਡਲੀ ਤੋਂ ਹੋਇਆ ਸੀ ਜੀ ਸ਼ੁਰੂਆਤ। 12 ਸਾਲ ਦੀ ਉਮਰ ਦੇ ਵਿੱਚ ਮੈਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਉਸ ਤੋਂ ਬਾਅਦ ਫਿਰ ਮੈਂ ਉਸ ਜਾਗਰਣ ਮੰਡਲੀ ਤੋਂ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਉਸ ਤੋਂ ਚੱਲਦੇ ਚੱਲਦੇ ਦੌਰ ਦੇ ਵਿੱਚ ਮੇਰੀ ਜਿਹੜੀ ਬਹੁਤ ਵੱਡੀ ਇੱਕ ਮੈਨੂੰ ਅਚੀਵਮੈਂਟ ਮਿਲੀ ਸੀ, ਮੈਨੂੰ ਡਾਇਰੈਕਟ ਦੁਰਗਾ ਰੰਗੀਲਾ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਉਹਨਾਂ ਦੇ ਨਾਲ ਮੈਂ 14-15 ਸਾਲ ਕੰਮ ਕੀਤਾ। ਉਹਨਾਂ ਤੋਂ ਬਹੁਤ ਕੁਝ ਸਿੱਖਿਆ। ਫਿਰ ਉਸ ਤੋਂ ਬਾਅਦ ਮੈਂ ਰੀਸੈਂਟਲੀ ਖਰੜ ਦੇ ਵਿੱਚ ਸ਼ਿਫਟ ਹੋ ਗਿਆ। ਫਿਰ ਜੱਸੀ ਗਿੱਲ, ਆਪਣਾ ਬਹੁਤ ਸਾਰੇ ਜਿੱਦਾਂ ਬੱਬਲ ਰਾਏ ਹੋ ਗਏ ਆਪਣਾ, ਜਦੋਂ ਇਹ ਸਟਰਗਲ ਟਾਈਮ ਦੇ ਵਿੱਚ ਕੰਮ ਕਰਦੇ ਸੀ ਉਦੋਂ।
ਸਚਿਨ ਜੀ, ਜੇ ਗੱਲ ਕਰੀਏ ਤਾਂ ਬਹੁਤ ਸਾਰੇ ਦਿੱਗਜ ਸਿੰਗਰਾਂ ਦਾ ਤੁਸੀਂ ਨਾਮ ਲੈ ਰਹੇ ਹੋ ਨਾ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ, ਸੰਤੁਸ਼ਟੀ ਕਿਸ ਨਾਲ ਰਹੀ?
ਸੰਤੁਸ਼ਟੀ ਦੀ ਗੱਲ ਕਰੀਏ ਸਰ, ਇੱਕ ਸਮਾਂ ਸਾਡੇ ਤੇ ਐਸਾ ਆਇਆ ਸੀ ਕਿ ਸਾਰੇ ਕਲਾਕਾਰ, ਸਾਰਾ ਪੰਜਾਬ ਹੀ, ਸਾਰੀ ਦੁਨੀਆ ਹੀ ਘਰ ਬੈਠ ਗਈ ਸੀ।
ਕਰੋਨਾ ਦੀ ਗੱਲ ਕਰ ਰਹੇ ਹੋ, ਕੋਵਿਡ ਦੀ ਗੱਲ ਕਰ
ਕਰੋਨਾ ਤੁਸੀਂ ਸਮਝ ਗਏ ਜੀ, ਬਿਲਕੁਲ ਸਮਝ ਗਏ। ਉਸ ਟਾਈਮ ਕਿਸੇ ਨੇ ਨਹੀਂ ਸਾਰ ਲਈ। ਕਿਸ ਸੰਤੁਸ਼ਟੀ ਦੀ ਗੱਲ ਕਰੀਏ? ਆਰਟਿਸਟ ਕਲਾਕਾਰ ਇੱਕ ਮਜੀਸ਼ੀਅਨ ਨੂੰ ਵਰਕਰ ਦੀ ਤਰ੍ਹਾਂ ਰੱਖਦਾ। ਕਈ ਵਾਰੀ ਇਹ ਵੀ ਕਹਿ ਦਿੰਦੇ ਵੀ ਰੋਟੀ ਵੀ ਆਪਣੇ ਘਰੋਂ ਲੈ ਕੇ ਆਓ। ਕਿਉਂ? ਇੱਕ ਬੰਦੇ ਤੋਂ ਤੁਸੀਂ ਰੱਜ ਕੇ ਕੰਮ ਲੈ ਰਹੇ ਹੋ ਔਰ ਉਸ ਤੋਂ ਬਾਅਦ ਤੁਸੀਂ ਉਸ ਬੰਦੇ ਦੀ ਪੂਰ ਵੀ ਨਹੀਂ ਪਾ ਸਕਦੇ। ਫਿਰ ਮੈਂ ਇਸ ਚੀਜ਼ ਨੂੰ ਕਲਾਕਾਰੀ ਨਹੀਂ ਕਹਿ ਸਕਦਾ।
ਜੇ ਆਪਾਂ ਗੱਲ ਕਰੀਏ, ਤੁਸੀਂ ਗੱਲ ਕੀਤੀ ਹੈ ਕੋਵਿਡ ਟਾਈਮ ਦੀ ਹੈਗੀ ਨਾ, ਤੁਸੀਂ ਬਹੁਤ ਸਾਰੇ ਜਿਵੇਂ ਆਪਾਂ ਗੱਲ ਰੋਟੀ ਸਿਸਟਮ ਦੀ ਕਰ ਲਈਏ ਕਿ ਜਦੋਂ ਕਲਾਕਾਰਾਂ ਦਾ ਇਹ ਕਹਿਣਾ ਹੈਗਾ ਜਦੋਂ ਅਸੀਂ ਪੇਮੈਂਟ ਦਿੰਦੇ ਹਾਂ ਤਾਂ ਫਿਰ ਜਿਹੜੇ ਮਿਊਜ਼ੀਸ਼ੀਅਨ ਆਪਣੇ ਪੱਲੇ ਰੋਟੀ ਖਾਣ।
ਦੇਖੋ, ਕਈ ਕੁਝ ਆਰਟਿਸਟ ਐਦਾਂ ਦੇ ਵੀ ਹੈਗੇ ਆ, ਉਹ ਸਿਆਣੇ ਕਹਿੰਦੇ ਹੁੰਦੇ, ਕਹਿੰਦੇ ਗਧਾ ਘੋੜਾ ਸਭ ਨੂੰ ਇੱਕੋ ਹੀ ਬਣਾਇਆ ਹੁੰਦਾ। ਬਟ ਕਲਾਕਾਰ ਵੀ ਮਜੀਸ਼ੀਅਨਾਂ ਤੋਂ ਬਗੈਰ ਕੁਝ ਵੀ ਨਹੀਂ ਹੈ। ਮਜੀਸ਼ੀਅਨ ਫਾਰ ਹੈ। ਬਟ ਬਹੁਤ ਸ਼ੁਕਰ ਹੈ ਮਾਲਕ ਦਾ, ਬਹੁਤ ਵਧੀਆ ਢੰਗ ਦੇ ਨਾਲ ਅਸੀਂ ਸਾਰੇ ਕੰਮ ਕਰ ਰਹੇ ਹਾਂ। ਹੁਣ ਤਾਂ ਖੈਰ ਬਹੁਤ ਚੇਂਜ ਹੋ ਗਿਆ ਮਾਈਂਡ ਆਰਟਿਸਟਾਂ ਦਾ, ਲੋਕਾਂ ਦਾ ਵੀ ਹੁਣ ਕਰਨ ਲੱਗ ਗਏ, ਬਹੁਤ ਰਿਸਪੈਕਟ ਵੀ ਕਰਨ ਲੱਗ ਪਏ, ਕੋਈ ਐਦਾਂ ਦੀ ਗੱਲ ਨਹੀਂ ਹੈਗੀ। ਅਸੀਂ ਜਿੰਨਿਆਂ ਨਾਲ ਵੀ ਕੰਮ ਕੀਤਾ, ਸਾਰੇ ਬਹੁਤ ਰਿਸਪੈਕਟ ਕਰਦੇ ਆ, ਪਰ ਉਸ ਟਾਈਮ ਥੋੜਾ ਦਿਲ ਨੂੰ ਬੜੀ ਚੋਟ ਲੱਗੀ ਵੀ ਯਾਰ ਕਿਸੇ ਨੇ ਖਬਰ ਹੀ ਨਹੀਂ।
ਬਹੁਤ ਸਾਰੇ ਸਟੇਜੀ ਸਫ਼ਰ ਤੁਹਾਡੇ ਰਹੇ ਨੇ, ਬਹੁਤ ਸਾਰੀ ਆਪਾਂ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਦੇਖਦੇ ਹਾਂ, ਮਜੀਸ਼ੀਅਨਾਂ ਦੀ ਗੱਲ ਕਰਦੇ ਹੋ, ਮਜੀਸ਼ੀਅਨ ਲਾਈਫ ਜੀ ਰਹੇ ਹੋ, ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ। ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਤੁਹਾਨੂੰ ਹੁਣ ਬਾਲੀਵੁੱਡ 'ਚ ਮੌਕਾ ਮਿਲਿਆ ਹੈ, ਲੱਗਦਾ ਕਿ ਕੋਈ ਰਾਹ ਦਿਖਿਆ?
ਬਿਲਕੁਲ ਜੀ। ਤੁਸੀਂ ਸਰ ਇੱਕ ਪਹਿਲਾ ਕੁਐਸਚਨ ਕਰਿਆ ਸੀ ਸੰਤੁਸ਼ਟੀ ਦਾ। ਸੰਤੁਸ਼ਟ ਤਾਂ ਲਾਈਫ ਦੇ ਵਿੱਚ ਕੋਈ ਵੀ ਨਹੀਂ ਹੁੰਦਾ, ਭਾਵੇਂ ਜਿੰਨਾ ਮਰਜ਼ੀ ਪਾਵਰਫੁਲ ਹੋ ਜਾਏ ਜਾਂ ਜਿੰਨਾ ਮਰਜ਼ੀ ਕਿਸੇ ਮੁਕਾਮ ਤੇ ਪਹੁੰਚ ਜਾਵੇ, ਮਨ ਦੇ ਵਿੱਚ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ ਕਿ ਸੰਤੁਸ਼ਟੀ ਕਿਸੇ ਦੀ ਨਹੀਂ ਹੁੰਦੀ। ਪਰ ਹਾਂ, ਇੱਕ ਮੈਨੂੰ ਮਿਊਜ਼ੀਕਲੀ ਫੀਲਡ ਤੋਂ ਇੱਕ ਅਲੱਗ ਮੌਕਾ ਜਿਹੜਾ ਐਕਟ ਕਰਨ ਦਾ ਮਿਲਿਆ, ਉਹ ਬਾਲੀਵੁੱਡ 'ਚ ਜਾ ਕੇ ਚਮਕੀਲਾ ਮੂਵੀ ਦੇ ਵਿੱਚ ਮੈਨੂੰ ਜਿਹੜਾ ਮਿਲਿਆ, ਉਸ ਤੋਂ ਮੈਂ ਬਹੁਤ ਖੁਸ਼ ਹਾਂ।
ਅੱਛਾ, ਬਹੁਤ ਸਾਰੇ ਜਿਹੜੇ ਤੁਹਾਡੇ ਤੋਂ ਪ੍ਰਭਾਵਿਤ ਹੋਣਗੇ ਜਾਂ ਤੁਹਾਨੂੰ ਦੇਖ ਕੇ ਵਜਾਉਂਦੇ ਹੋਣਗੇ, ਸਿੱਖਣਾ ਚਾਹੁੰਦੇ ਹੋਣਗੇ, ਜਾਂ ਬਾਕੀ ਮਿਊਜ਼ੀਸ਼ੀਅਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਦੀ ਲਾਈਫ ਜਿਹੜੀ ਹਲੇ ਵੀ ਸਟਰਗਲ ਦੇ ਵਿੱਚ ਹੈਗੀ ਹੈ?
ਮੈਂ ਬਸ ਇਹੀ ਕਹਿਣਾ ਚਾਹੂੰਗਾ ਕਿ ਮਿਊਜ਼ਿਕ ਨੂੰ ਇੱਕ ਪਾਸੇ ਰੱਖ ਕੇ ਨਾਲ ਦੀ ਨਾਲ ਕੁਝ ਹੋਰ ਬਿਜ਼ਨਸ ਵੀ ਜ਼ਰੂਰੀ ਹੋਣਾ ਹੈ, ਤਾਂ ਕਿ ਕਿਉਂਕਿ ਕੋਵਿਡ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ, ਜਿਹੜਾ ਕੋਵਿਡ ਦਾ ਦੌਰ ਆਇਆ ਸੀ, ਬਹੁਤ ਸਾਰੇ ਆਰਟਿਸਟ ਲੋਕਾਂ ਨੂੰ, ਮਿਊਜ਼ੀਸ਼ੀਅਨ ਲੋਕਾਂ ਨੂੰ ਅਕਲ ਦੇ ਕੇ ਗਿਆ ਉਹ ਕਿ ਕਿਸੇ ਨੇ ਸਾਰ ਨਹੀਂ ਲਈ। ਮੈਂ ਚਾਹਾਂਗਾ ਕਿ ਮਿਹਨਤ ਵੈਸੇ ਕਦੇ ਵੀ ਕਿਸੇ ਦੀ ਵਿਅਰਥ ਨਹੀਂ ਜਾਂਦੀ, ਮੇਰੀ ਵੀ ਨਹੀਂ ਵਿਅਰਥ ਗਈ, ਮੇਰੀ ਵੀ ਗੁਰੂ ਮਹਾਰਾਜ ਨੇ ਲਾਜ ਰੱਖੀ ਹੈ। ਮਿਹਨਤ ਕਦੇ ਕਿਸੇ ਦੀ ਵਿਅਰਥ ਨਹੀਂ ਜਾਂਦੀ, ਲੇਕਿਨ ਇੱਕ ਮਿਊਜ਼ਿਕ ਰੱਖਣ ਦੇ ਨਾਲ ਨਾਲ ਇੱਕ ਅਲੱਗ ਤੋਂ ਤੁਹਾਡਾ ਇੱਕ ਪਾਰਟ ਟਾਈਮ ਕੰਮ ਹੋਣਾ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਤੁਹਾਨੂੰ ਕੋਈ ਚਿੰਤਾ ਨਾ ਹੋਵੇ। ਰੰਗੀਲਾ ਸਾਹਿਬ ਨਾਲ 14-15 ਸਾਲ ਮੈਂ ਕੰਮ ਕੀਤਾ ਔਰ ਬਹੁਤ ਕੁਝ ਸਿੱਖਿਆ ਉਹਨਾਂ ਤੋਂ। ਤੇ ਅਫਸਾਨਾ ਖਾਨ ਮੈਡਮ ਜੀ ਔਰ ਏਕਮ ਚਨੋਲੀ, ਆ ਹੁਣ ਇੱਕ ਨਵੇਂ ਭਾਈ ਸਾਹਿਬ ਆਪਣੇ ਆਏ ਨੇ, ਚੰਦਰਾ ਬਰਾੜ ਸਾਹਿਬ, ਉਹਨਾਂ ਨਾਲ ਕੰਮ ਕਰ ਰਹੇ ਹਾਂ ਜੀ। ਤੇ
ਅੱਛਾ, ਅਕਸਰ ਮਿਊਜ਼ਿਕ ਇੰਡਸਟਰੀ ਵਿੱਚ ਮੈਂ ਵੀ ਟੱਚ ਰਿਹਾ ਹੈਗਾ।
ਬਿਲਕੁਲ।
ਅਕਸਰ ਲੋਕਾਂ ਦਾ ਇੱਕ ਵਹਿਮ ਹੈਗਾ ਕਿ ਜਿਹੜਾ ਇੱਕ ਸਾਜ਼ੀ ਹੁੰਦਾ, ਉਹਦੇ ਹੱਥ ਵੀ ਜਿਹੜੇ ਆ ਉਹ ਕਿਤੇ ਨਾ ਕਿਤੇ ਖੂਨ ਨਾਲ ਲੱਥ-ਪੱਥ ਹੋ ਜਾਂਦੇ ਆ, ਪਰ ਕਲਾਕਾਰ ਉਹਦੀ ਕਦਰ ਨਹੀਂ ਕਰਦਾ। ਕਿੰਨਾ ਕੁ ਸੱਚ?
ਬਿਲਕੁਲ ਸੱਚ ਹੈ ਜੀ, ਇਸ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਹੈ। ਅਕਸਰ ਸਾਡੇ ਨਾਲ ਵੀ ਹੁੰਦਾ, ਹਰ ਇੱਕ ਨਾਲ ਹੁੰਦਾ ਹੈ। ਕਲਾਕਾਰ ਸਿੰਗਰ ਤੋਂ 2-3 ਘੰਟੇ ਪਹਿਲਾਂ ਪਹੁੰਚਦਾ, ਫਿਰ ਜਾਂਦਾ ਵੀ 2-3 ਘੰਟੇ ਬਾਅਦ ਚ ਹੈ ਵਿਚਾਰਾ, ਪੇਮੈਂਟ ਵੀ ਉਹਨੂੰ ਸ਼ਾਮ ਨੂੰ ਜਾ ਕੇ ਮਿਲਦੀ ਹੈ। ਬਹੁਤ ਸਟਰਗਲ ਆ ਮਿਊਜ਼ੀਸ਼ੀਅਨ ਲਾਈਫ ਦੇ ਵਿੱਚ, ਪਰ ਬਹੁਤ ਮਿਹਨਤ, ਕਹਿੰਦੇ ਹੁੰਦੇ, ਸਾਡੇ ਗੁਰੂ ਜੀ ਕਹਿੰਦੇ ਹੁੰਦੇ, ਕਹਿੰਦੇ ਮਿਹਨਤ ਕਦੇ ਵੀ ਕਿਸੇ ਦੀ ਵਿਅਰਥ ਨਹੀਂ ਜਾਂਦੀ। ਬਹੁਤ ਦਿਨ ਰਾਤ ਇੱਕ ਕੰਮ ਕਰ ਕਰਕੇ ਤੇ ਬਹੁਤ ਮਿਹਨਤ ਕਰਕੇ ਤਾਂ ਕਿਤੇ ਜਾ ਕੇ ਥੋੜ੍ਹਾ ਬਹੁਤ ਇੱਕ ਮਿਊਜ਼ੀਸ਼ੀਅਨ ਦੇ ਹਿੱਸੇ ਦੇ ਵਿੱਚ ਥੋੜ੍ਹਾ ਆਉਂਦਾ।
ਜੇ ਗੱਲ ਕਰੀਏ ਸਚਿਨ ਸ਼ਾਹ ਦੀ, ਤਾਂ ਸਚਿਨ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਪਹਿਲਾਂ ਵੀ ਇੱਕ ਬਹੁਤ ਵੱਡਾ ਦਿੱਗਜ ਨਾਮ ਹੈਗਾ।
ਜੀ, ਜੀ।
ਸਚਿਨ ਪਿੱਛੇ ਸ਼ਾਹ ਲੱਗਣ ਦੇ ਪਿੱਛੇ ਕੀ ਕਾਰਨ?
ਸਚਿਨ ਪਿੱਛੇ ਸ਼ਾਹ ਲੱਗਣ ਦਾ ਕਾਰਨ ਇਹ ਹੈ ਜੀ, ਮੇਰੇ ਨਾਨਾ ਜੀ ਰਾਹੋਂ ਤੋਂ ਮਦਨ ਸ਼ਾਹ ਜੀ ਹੋਏ ਆ ਜੀ, ਤੇ ਉਹ ਆਪਣੇ ਸਮਿਆਂ ਦੇ ਵਿੱਚ ਉਦੋਂ ਕਾਫੀ ਰਾਇਲ ਫੈਮਿਲੀ ਤੋਂ ਬਿਲੋਂਗ ਕਰਦੇ ਸੀ ਤੇ ਉਹ ਵਿਆਜ ਤੇ ਪੈਸੇ ਦਿੰਦੇ ਸੀ, ਇਸ ਲਈ ਉਹਨਾਂ ਨੂੰ ਸਾਰੇ ਸ਼ਾਹ ਕਹਿੰਦੇ ਸੀ। ਉਸ ਦੌਰਾਨ ਫਿਰ ਮੇਰੀ ਮੰਮੀ ਜੀ ਨੇ ਮੇਰਾ ਨਾਮਕਰਨ ਕੀਤਾ ਵੀ ਇਸ ਫੀਲਡ ਦੇ ਵਿੱਚ ਸਚਿਨ ਕੁਮਾਰ ਔਰ ਬਹੁਤ ਸਾਰੇ ਸਚਿਨ ਹੈ, ਤੇ ਇੱਕ ਐਕਸਟਰਾ ਨਾਮ ਹੋਣਾ ਚਾਹੀਦਾ, ਸਚਿਨ ਸ਼ਾਹ।
ਇੱਕ ਨਾਮ ਹੁੰਦਾ ਰੱਖਣਾ, ਇੱਕ ਨਾਮ ਹੁੰਦਾ ਬਣਾਉਣਾ, ਉਸ ਤੋਂ ਬਾਅਦ ਉਹਨੂੰ ਸਟਿਲ ਕਰਨਾ। ਸਚਿਨ ਸ਼ਾਹ ਦੀ ਜੇ ਗੱਲ ਕਰੀਏ ਤਾਂ ਸਚਿਨ ਸ਼ਾਹ ਨੇ ਆਪਣਾ ਨਾਮ ਸਟਿਲ ਰੱਖਣ ਲਈ ਬਹੁਤ ਸਾਰੇ ਤੁਸੀਂ ਦਿੱਗਜ ਸਿੰਗਰਾਂ ਦਾ ਨਾਮ ਲਿਆ, ਅਫਸਾਨਾ ਖਾਨ, ਦੁਰਗਾ ਰੰਗੀਲਾ, ਜੱਸੀ ਗਿੱਲ, ਬੱਬਲ ਰਾਏ ਜਾਂ ਅਦਰ ਸਿੰਗਰਸ ਹੈਗੇ ਜਿਹੜੇ।
ਜੀ, ਜੀ, ਜੀ।
ਇਸ ਦੇ ਦੌਰਾਨ ਜਿਹੜਾ ਸਫ਼ਰ ਕਿੱਦਾਂ ਦਾ ਰਿਹਾ?
ਇਹ ਸਫ਼ਰ ਮੇਰਾ ਬਹੁਤ ਮਿਹਨਤ ਵਾਲਾ ਸੀ ਔਰ ਸਟਰਗਲ ਵਾਲਾ ਸੀਗਾ। ਬਹੁਤ ਸਾਰੇ ਅਸੀਂ ਸਾਜ਼ੀ ਭਰਾ ਇਕੱਠੇ ਹੋ ਕੇ ਕੰਮ ਕਰਦੇ ਰਹੇ, ਬਹੁਤ ਸਟਰਗਲ ਕੀਤੀ ਹੈ, ਬਹੁਤ ਮਿਹਨਤ ਕੀਤੀ ਹੈ। ਸਾਝਰੇ ਉੱਠ ਉੱਠ ਕੇ ਜਾਣਾ, ਟਾਈਮ ਕੁਛ ਹੋਰ ਹੁੰਦਾ ਤੇ ਜਾਣਾ ਕਿਸੇ ਹੋਰ ਪਾਸੇ ਜਾਂਦਾ, ਪਰ ਕੰਮ ਤਾਂ ਹੋ ਹੀ ਜਾਂਦਾ। ਸਚਿਨ ਸ਼ਾਹ ਜਿਹੜਾ, ਸਚਿਨ ਸ਼ਾਹ ਨੂੰ ਬਣਾਉਣ ਦੇ ਵਿੱਚ ਮੇਰੀ ਮੰਮੀ ਡੈਡੀ ਜੀ ਦਾ ਬਹੁਤ ਬੜਾ ਹੱਥ ਹੈ। ਉਹਨਾਂ ਦਾ ਹਮੇਸ਼ਾ ਆਸ਼ੀਰਵਾਦ ਰਿਹਾ। ਅਸੀਂ ਤਾਂ ਥੱਕੇ ਟੁੱਟੇ ਹਾਰੇ ਹੁੰਦੇ ਹਾਂ ਤੇ ਸਾਨੂੰ ਜਗਾਉਣ, ਖਿਲਾਉਣ, ਪਿਲਾਉਣ ਵਾਲੇ ਉਹੀ ਹੈ। ਉਹਨਾਂ ਤੋਂ ਸਿਵਾ ਕਿਸੇ ਨੇ ਦੇਖਣਾ ਨਹੀਂ, ਪੁੱਛਣਾ ਨਹੀਂ।
ਇੱਕ ਪੀਰੀਅਡ ਏਦਾਂ ਦਾ ਆਇਆ ਸੀ, ਅਕਸਰ ਚਲੋ ਮਿਊਜ਼ਿਕ ਇੰਡਸਟਰੀ ਨਵੀਂ ਨਹੀਂ ਹੈ, ਬਹੁਤ ਪੁਰਾਣੀ ਚੱਲੀ ਆਉਂਦੀ ਹੈ, ਪਰ ਢੰਗ ਬਦਲਦੇ ਗਏ, ਟੈਕਨੋਲੋਜੀ ਬਦਲਦੀ ਗਈ।
ਜੀ, ਜੀ।
ਕਿਤੇ ਨਾ ਕਿਤੇ ਕੈਸ਼ੀਓ ਤੋਂ ਲੈ ਕੇ ਜਿਹੜਾ ਉਹ ਫੈਂਟਮ ਤੱਕ ਦਾ ਯੁੱਗ ਆ ਗਿਆ, ਸਾਰਾ ਕੁਝ ਬਣਿਆ ਬਣਾਇਆ ਆ ਗਿਆ। ਬਿਲਕੁਲ। ਤੁਹਾਨੂੰ ਲੱਗਦਾ ਕਿ ਤੁਹਾਨੂੰ ਮਿਹਨਤ ਘਟੀ ਹੈ ਕਿ ਵਧੀ ਹੈ?
ਮਿਹਨਤ ਮੇਰੀ ਪਹਿਲਾਂ ਨਾਲੋਂ ਜ਼ਿਆਦਾ ਵਧੀ ਹੈ ਜੀ, ਕਿਉਂਕਿ ਜਿਹੜਾ ਸਿੰਗਰ ਆ ਨਾ, ਆਰਟ ਸਿੰਗਰ, ਉਹ ਮੈਂ ਸਿੰਗਰ ਵੈਸੇ ਇਸ ਗੱਲ ਦੇ ਵਿੱਚ ਮੈਨੂੰ ਕੋਈ ਵਧੀਆ, ਬਹੁਤ ਹੀ ਵਧੀਆ ਗੱਲ ਨਹੀਂ ਲੱਗੀ ਸਿੰਗਰਾਂ ਦੀ। ਜੇ ਆਪਾਂ ਦੁਨਿਆਵੀ ਤੌਰ ਤੇ ਦੇਖਿਆ ਜਾਵੇ ਤਾਂ ਸਮੇਂ ਦੇ ਹਿਸਾਬ ਨਾਲ ਬਦਲਣਾ ਵੀ ਜ਼ਰੂਰੀ ਹੈ, ਪਰ ਇਸ ਕੰਮ ਦੇ ਵਿੱਚ ਇਸ ਜਿਹੜਾ ਕੀਬੋਰਡ ਦਾ ਜਿਹੜਾ ਹੈਗਾ ਵੀ G6 ਹੋਣਾ ਚਾਹੀਦਾ ਜਾਂ 60 ਹੋਣਾ ਚਾਹੀਦਾ ਜਾਂ 10 ਹੋਣਾ ਚਾਹੀਦਾ। ਸਮੇਂ ਤਾਂ ਉਹ ਵੀ ਲੰਘ ਕੇ ਗਏ ਆ, 51 ਕੀਬੋਰਡ ਤੇ ਵੀ ਲੋਕਾਂ ਨੇ ਗਾਇਆ।
ਕਿਹਨਾਂ ਨਾਲ ਕੰਮ ਕਰਨਾ ਆਸਾਨ ਲੱਗਦਾ, ਬੇਸੁਰਿਆਂ ਨਾਲ ਜਾਂ ਸੁਰ ਵਾਲਿਆਂ ਨਾਲ?
ਸਭ ਨਾਲ ਹੀ ਆਸਾਨ ਲੱਗਦਾ ਜੀ, ਬੇਸੁਰਿਆਂ ਨਾਲ ਥੋੜ੍ਹਾ ਮੁਸ਼ਕਲ ਹੋ ਜਾਂਦਾ, ਕਿਉਂਕਿ ਜਿਹਦੀ ਕਹਿੰਦੇ ਜੈਸੀ ਸੰਗਤ ਵੈਸੀ ਰੰਗਤ, ਜਿਹਨੇ ਸ਼ੁਰੂ ਤੋਂ ਹੀ ਗੁਰੂਆਂ ਨਾਲ, ਗੁਰੂਜਨ ਲੋਕਾਂ ਦੇ ਨਾਲ ਸਮਾਂ ਬਿਤਾਇਆ ਹੋਵੇ, ਉਹਨੂੰ ਥੋੜ੍ਹਾ ਜਿਹਾ ਔਡ ਲੱਗਦਾ, ਪਰ ਉਹਦੇ 'ਚ ਵੀ ਸਾਡੀ ਇਹੀ ਦੁਆ ਹੁੰਦੀ, ਕੋਈ ਗੱਲ ਨਹੀਂ, ਗੁਰੂ ਮਹਾਰਾਜ ਭਲੇ ਕਰਨਗੇ।
ਕੰਮ ਕਰਨਾ ਪੈਂਦਾ ਹੈ।
ਕੰਮ ਕਰਨਾ ਪੈਂਦਾ, ਕੰਮ ਕਰਨਾ ਪੈਂਦਾ, ਬਸ ਆਹ ਤੁਹਾਡੇ ਗੱਲ ਫਾਈਨਲ ਹੈ।
ਔਰ ਜੇ ਸਚਿਨ ਸ਼ਾਹ ਦੀ ਗੱਲ ਕਰੀਏ ਤਾਂ ਬਹੁਤ ਹੀ ਬਾਕਮਾਲ ਆਰਟਿਸਟ ਨੇ ਔਰ ਜਦੋਂ ਕੀਬੋਰਡ ਦੇ ਉੱਤੇ ਹੱਥ ਰੱਖਦੇ ਨੇ ਤਾਂ ਜਿਹੜਾ ਧੁਨਾਂ ਜਿਹੜੀਆਂ ਨੇ ਉਹ ਆਪਣੇ ਆਪ ਫਿਜ਼ਾਵਾਂ ਦੇ ਵਿੱਚ ਗੂੰਜਦੀਆਂ ਨੇ। ਔਰ ਸਭ ਤੋਂ ਵੱਡੀ ਗੱਲ, ਬਹੁਤ ਸਾਰੇ ਆਰਟਿਸਟ ਤੁਹਾਡੇ ਭਰੋਸਾ ਰੱਖਦੇ ਨੇ, ਬਹੁਤ ਸਾਰੀ ਰਿਹਰਸਲਾਂ ਹੁੰਦੀਆਂ ਨੇ।
ਹਾਂਜੀ।
ਸਚਿਨ ਸ਼ਾਹ ਨੇ ਬਹੁਤ ਸਾਰੇ ਨਾਮਵਰ ਲੋਕਾਂ ਨਾਲ ਕੰਮ ਕੀਤਾ। ਕਦੋਂ ਦਿਮਾਗ 'ਚ ਆਇਆ ਕਿ ਮੈਂ ਆਪਣਾ ਨਾਮ ਜਿਹੜਾ ਉਹ ਵੱਡੇ ਲੈਵਲ ਤੇ ਲੈ ਕੇ ਜਾਵਾਂ?
ਜਦੋਂ ਬੰਦਾ ਕੋਈ ਵੀ ਕੰਮ ਸ਼ੁਰੂ ਕਰਦਾ ਹੈ ਨਾ ਜੀ, ਤਾਂ ਉਹਦੀ ਸ਼ੁਰੂ ਤੋਂ ਹੀ ਇਹੀ ਇੱਕ ਉਹਦਾ, ਉਹਨੇ ਆਪਣੇ ਮਨ ਦੇ ਵਿੱਚ ਪਲਾਨ ਕੀਤਾ ਹੁੰਦਾ ਕਿ ਮੈਂ ਇਸ ਲੈਵਲ ਤੱਕ ਪਹੁੰਚਣਾ। ਪਰ ਮੇਰੇ ਗੁਰੂ ਮਹਾਰਾਜ ਨੇ ਮੈਨੂੰ ਜਿਸ ਲੈਵਲ ਤੇ ਲੈ ਕੇ ਗਏ ਆ, ਮੈਂ ਜ਼ਿੰਦਗੀ 'ਚ ਕਦੇ ਸੋਚਿਆ ਨਹੀਂ ਸੀ। ਉਹਨਾਂ ਦਾ ਬਹੁਤ ਬਹੁਤ ਸ਼ੁਕਰਾਨਾ। ਬਸ ਉਹਦੀ ਰਜ਼ਾ 'ਚ ਮੈਂ ਰਾਜ਼ੀ ਹਾਂ, ਜਿੱਥੇ ਤੱਕ ਵੀ ਲੈ ਕੇ ਜਾਣਗੇ ਆਪਾਂ ਉਹਨਾਂ ਦੀ ਉਂਗਲ ਫੜ ਕੇ ਨਾਲ ਨਾਲ।
ਬਹੁਤ ਸਾਰੇ ਵੀਜ਼ੇ ਲੱਗਦੇ ਨੇ, ਬਹੁਤ ਸਾਰੇ ਆਰਟਿਸਟ ਜਦੋਂ ਬਾਹਰ ਜਾਂਦੇ ਨੇ, ਕਈ ਸਾਜ਼ੀਆਂ ਦਾ ਇਤਰਾਜ਼ ਹੁੰਦਾ ਹੈਗਾ ਕਿ ਮੈਂ ਬਹੁਤ ਸਾਰੀ ਮਿਹਨਤ ਕੀਤੀ ਇਸ ਕਲਾਕਾਰ ਨਾਲ, ਮੈਂ ਖਾਸ ਕਿਸੇ ਦਾ ਨਾਮ ਨਹੀਂ ਲੈਂਦਾ ਕਿਉਂਕਿ ਨਿੱਜੀ ਨਹੀਂ ਆ, ਪਰ ਇਤਰਾਜ਼ ਹੁੰਦਾ ਕਿ ਇਸ ਨੂੰ ਬਣਾਉਣ ਵਾਲਾ ਮੈਂ ਆ, ਬਹੁਤ ਸਾਰੀ ਰਿਹਰਸਲਾਂ ਕੀਤੀਆਂ, ਜਦੋਂ ਨਾਮ ਬਣ ਗਿਆ ਤੇ ਹੁਣ ਕਿਸੇ ਹੋਰ ਸਾਜ਼ੀ ਨਾਲ ਢੋਈ ਫਿਰਦਾ। ਕੀ ਕਹਿਣਾ ਚਾਹੋਗੇ?
ਇਸ ਬਾਰੇ ਮੈਂ ਇਹੀ ਜਵਾਬ ਦੇਣਾ ਪਸੰਦ ਕਰੂੰਗਾ ਕਿ ਸ਼ਾਇਦ ਕਲਾਕਾਰਾਂ ਦੀਆਂ ਸ਼ਾਇਦ ਮਜਬੂਰੀਆਂ ਹੋ ਜਾਂਦੀਆਂ ਹੋਣਗੀਆਂ ਮਿਊਜ਼ੀਸ਼ੀਅਨ ਪ੍ਰਤੀ।
ਮਜਬੂਰੀ ਸਮਝੋ ਜਾਂ ਫਿਤਰਤ?
ਫਿਤਰਤ ਕੀ ਕਹਿ ਸਕਦੇ ਆਪਾਂ, ਮਜਬੂਰੀ ਹੀ ਹੋ ਸਕਦੀ ਹੈ, ਕਿਉਂਕਿ ਬਾਅਦ ਚ ਉਹਨਾਂ ਤੋਂ ਇਹੀ ਸੁਣਨ ਆਉਂਦਾ ਵੀ ਸਾਡਾ ਬਜਟ ਨਹੀਂ ਸੀ ਜਾਂ ਪ੍ਰਮੋਟਰਾਂ ਦਾ ਸਿਸਟਮ ਨਹੀਂ ਸੀ ਬਣਿਆ, ਵੀ ਉਹ ਸਾਨੂੰ ਇਹੀ ਕਹਿੰਦੇ ਵੀ ਤੁਸੀਂ ਭਾਈ ਇਕੱਲੇ ਆ ਜਾਓ, ਮਿਊਜ਼ੀਸ਼ੀਅਨਾਂ ਨੂੰ ਕੋਈ ਨਹੀਂ, ਫਿਰ ਅਗਲੀ ਵਾਰ ਦੇਖ ਲਾਂਗੇ। ਅਗਲੀ ਵਾਰ ਫਿਰ ਕੌਣ ਦੇਖਦਾ ਜੀ? ਅਗਲੀ ਵਾਰ ਤਾਂ ਫਿਰ ਇੱਥੇ ਵੀ ਕੰਮ, ਉੱਥੇ ਵੀ ਕੰਮ ਇੱਕੋ ਜਿਹਾ ਹੀ ਹੈ।
ਤੁਸੀਂ ਅਗਲੀ ਵਾਰ ਦੀ ਗੱਲ ਕੀਤੀ ਹੈ, ਹੁਣ ਤੁਹਾਡੀ ਅਗਲੀ ਵਾਰੀ ਕਿੱਥੇ ਹੈ?
ਜਿੱਥੇ ਗੁਰੂ ਮਹਾਰਾਜ ਜੀ ਲੈ ਗਏ।
ਜੋ ਅਚੀਵਮੈਂਟ ਸੀ, ਇੰਟਰਵਿਊ ਤੋਂ ਪਹਿਲਾਂ ਬਹੁਤ ਸਾਰੀ ਸਾਡੀ ਜਿਹੜੀ ਉਹ ਗੱਲਬਾਤ ਬੇਸ਼ੱਕ ਘੱਟ ਹੋਈ ਹੈਗੀ ਆ। ਹਾਂਜੀ। ਤੁਸੀਂ ਇੱਕ ਫਿਲਮ ਦਾ ਜ਼ਿਕਰ ਕਰ ਰਹੇ ਸੀ, ਉਹ ਕੀ ਪ੍ਰੋਜੈਕਟ ਕੀ ਹੈ?
ਹਾਂਜੀ, ਮੈਂ ਸਭ ਨੂੰ ਦੱਸ ਦੇਣਾ ਚਾਹੁੰਦਾ ਜੀ ਕਿ 12 ਅਪ੍ਰੈਲ ਨੂੰ ਇੱਕ ਮੂਵੀ ਰਿਲੀਜ਼ ਹੋ ਰਹੀ ਹੈ ਜੋ ਕਿ ਬਹੁਤ ਹੀ ਵਰਲਡ ਲੈਵਲ ਤੇ ਉਸ ਨੂੰ ਰਿਲੀਜ਼ ਕੀਤਾ ਜਾ ਰਿਹਾ ਨੈਟਫਲਿਕਸ ਤੇ। ਚਮਕੀਲਾ ਮੂਵੀ ਹੈ ਜੀ, ਜਿਸ ਦੇ ਵਿੱਚ
ਦਿਲਜੀਤ ਦੋਸਾਂਝ ਹੋਣਾਂ ਦੀ ਮੂਵੀ ਹੈ।
ਹਾਂਜੀ, ਤੇ ਬਿਲਕੁਲ ਜੀ, ਹਾਂਜੀ, ਪਰਿਨੀਤੀ ਚੋਪੜਾ ਮੈਮ ਉਸ ਦੇ ਵਿੱਚ ਲੀਡ ਐਕਟਰ ਨੇ ਔਰ ਇਮਤਿਆਜ਼ ਅਲੀ ਸਰ ਉਸ ਫਿਲਮ ਦੇ ਡਾਇਰੈਕਟਰ ਨੇ ਔਰ ਏ.ਆਰ.
ਕਾਫੀ ਚਰਚਾ 'ਚ ਰਹੀ ਹੈ।
ਰਹਿਮਾਨ ਸਰ ਦਾ ਮਿਊਜ਼ਿਕ ਹੈ ਜੀ। ਤੇ ਤੁਹਾਡੇ ਵੀਰ ਨੂੰ
ਤੁਹਾਡਾ ਰੋਲ ਕੀ ਹੈ ਉੱਥੇ? ਤੁਹਾਡਾ ਰੋਲ ਕੀ ਹੈ ਉੱਥੇ?
ਮੇਰਾ ਰੋਲ ਜਿਹੜਾ ਹੈਗਾ ਜੀ, ਮੇਰਾ ਰੋਲ ਹੈਗਾ ਜੀ ਗਿੱਲ ਹਰਜੀਤ ਜੀ ਦਾ ਰੋਲ ਹੈ, ਜਿਹੜਾ ਕਿ ਚਮਕੀਲਾ ਸਾਹਿਬ ਦੇ ਨਾਲ ਹਾਰਮੋਨੀਅਮ ਪਲੇ ਕਰਦੇ ਸੀ। ਔਰ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਮੈਂ ਉਸ ਮੂਵੀ ਦਾ ਹਿੱਸਾ ਬਣਿਆ ਜੀ। ਔਰ ਉਸ ਮੂਵੀ ਦੇ ਦੌਰਾਨ ਹੀ ਅਸੀਂ ਆਪ ਸਭ ਦੇ ਰੂਬਰੂ ਹੋਏ ਆ, ਮੈਂ, ਪ੍ਰਦੀਪ ਭਾਜੀ। ਔਰ ਹਾਂ, ਸਭ ਤੋਂ ਖੁਸ਼ੀ ਦੀ ਗੱਲ, ਜਿਨ੍ਹਾਂ ਦੀ ਬਦੌਲਤ ਮੈਂ ਉਸ ਮੂਵੀ ਦੇ ਵਿੱਚ, ਮੂਵੀ ਦਾ ਹਿੱਸਾ ਬਣ ਸਕਿਆ, ਮੇਰਾ ਭਰਾ ਸਤਨਾਮ ਤਾਜੋਵਾਲ ਤੋਂ, as a theatre artist, music player ਆ ਉਹ, ਬਹੁਤ ਅੱਛਾ ਪਲੇ ਕਰਦੇ ਨੇ ਤੇ ਉਹਨਾਂ ਦੀ ਬਦੌਲਤ ਮੈਨੂੰ ਮੌਕਾ ਮਿਲਿਆ ਭਾਈ।
ਅੱਛਾ, ਬਹੁਤ ਵੱਡੀ ਅਚੀਵਮੈਂਟ ਹੈ ਕਿਉਂਕਿ ਇੱਕ ਬਾਲੀਵੁੱਡ ਤੋਂ ਬਾਲੀਵੁੱਡ ਤੱਕ ਜਾਣਾ, ਹਾਲਾਂਕਿ ਤੁਸੀਂ ਸਟੇਜਾਂ ਦੇ ਵਿੱਚ ਲਾਈਵ ਦੇ ਵਿੱਚ ਪਰਫਾਰਮੈਂਸ ਕੀਤੀ ਹੈਗੀ ਹੈ ਨਾ।
ਜੀ, ਜੀ।
ਨੈਚੁਰਲੀ ਤੁਸੀਂ ਦੇਖ ਸਕਦੇ ਹੋ ਪਿੱਛੇ ਮੋਰ ਕੂਕਦੇ ਨੇ, ਮਿਊਜ਼ੀਕਲੀ ਬੰਦੇ ਆਪਾਂ ਸਾਰੇ।
ਬਿਲਕੁਲ।
ਤੇ ਨਾਲ ਦੀ ਨਾਲ ਮੈਂ ਜੇ ਗੱਲ ਕਰਾਂ ਤਾਂ ਇਸ ਮੂਵੀ ਤੋਂ ਤੁਹਾਨੂੰ ਕੀ ਆਸਾਂ ਨੇ ਕਿ ਜਦੋਂ ਤੁਸੀਂ ਪਿੱਛੇ ਪਲੇ ਕਰਦੇ ਹੋ, ਕਈ ਵਾਰੀ ਕੀ ਹੁੰਦਾ ਕਿ ਬਹੁਤ ਸਾਰੇ ਜਿਹੜੇ ਆਰਟਿਸਟ ਹੈਗੇ ਉਹ ਹਿਡਨ ਰਹਿ ਜਾਂਦੇ ਨੇ। ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਤੁਹਾਨੂੰ ਹਿਡਨ ਰੱਖਿਆ ਜਾਵੇ ਜਾਂ ਕੀ?
ਮੈਂ ਮੂਵੀ ਦੇ ਵਿੱਚ ਵੀ ਹਿਡਨ ਨਹੀਂ ਹੈਗਾ ਔਰ ਨਾ ਮੈਂ ਹੁਣ ਵੀ ਹਿਡਨ ਨਹੀਂ ਹੋਣਾ ਚਾਹੁੰਦਾ, ਕਿਉਂਕਿ ਕੋਈ ਵੀ ਬੰਦਾ ਆਪਣੀ ਲਾਈਫ ਦੇ ਵਿੱਚ ਸਟਰਗਲ ਕਰਦਾ, ਉਸ ਮੁਕਾਮ ਤੱਕ ਪਹੁੰਚਦਾ, ਉਹਨੂੰ ਇਹ ਹੁੰਦਾ ਵੀ ਮੇਰਾ ਨਾਮ ਬਹੁਤ ਵੱਡਾ ਹੋਵੇ, ਪੂਰੇ ਵਰਲਡ 'ਚ ਹੋਵੇ। ਔਰ ਹੌਲੀ ਹੌਲੀ ਉਸ ਪੌੜੀ ਤੇ, ਕਹਿੰਦੇ ਪੌੜੀ ਦਰ ਪੌੜੀ ਪੈਰ ਚੜ੍ਹਨਾ ਚਾਹੀਦਾ। ਤੇ ਮੈਨੂੰ ਲੱਗਦਾ ਮੇਰੇ ਗੁਰੂ ਮਹਾਰਾਜ ਜੀ ਨੇ ਸ਼ਾਇਦ ਉਹ ਪੌੜੀ ਚੜ੍ਹਾ ਦਿੱਤੀ ਹੈ, ਮੈਂ ਹੁਣ ਹਿਡਨ ਨਹੀਂ ਰਵਾਂਗਾ।
ਸੋ ਦਿਲਜੀਤ ਦੋਸਾਂਝ ਹੋਣਾਂ ਦੀ ਫਿਲਮ ਆ ਰਹੀ ਹੈ ਜੀ, ਕਿਉਂਕਿ ਦਿਲਜੀਤ ਭਾਜੀ ਨੇ ਬਹੁਤ ਸਾਰਾ ਜਿਹੜਾ ਉਹ ਸਫ਼ਰ ਤੈਅ ਕੀਤਾ ਹੈਗਾ ਪੰਜਾਬੀ ਇੰਡਸਟਰੀ ਨੂੰ ਲੈ ਕੇ, ਤੇ ਉਸ ਤੋਂ ਬਾਅਦ ਬਾਲੀਵੁੱਡ 'ਚ ਗਏ ਨੇ, ਫਿਲਮਾਂ ਕੀਤੀਆਂ ਨੇ। ਜੇ ਬਾਲੀਵੁੱਡ ਐਕਟਰਾਂ ਦੀ ਗੱਲ ਕਰੀਏ ਤਾਂ ਜਿਹੜਾ ਹੁਣ ਵੀ ਬਹੁਤ ਵੱਡੀ ਅਚੀਵਮੈਂਟ ਹੈ ਕਿ ਪੰਜਾਬ ਦਾ ਇੱਕ ਬਹੁਤ ਵੱਡਾ ਦਿੱਗਜ, ਬੇਸ਼ੱਕ ਉਸ ਨੂੰ ਲੱਚਰ ਗਾਣ ਵਾਲਾ ਕਹਿੰਦੇ ਸੀ, ਪਰ ਕਿਤੇ ਨਾ ਕਿਤੇ ਜ਼ਿਆਦਾ ਸਟੇਜਾਂ ਤੇ ਗਾਇਆ ਤਾਂ ਉਹਨਾਂ ਨੂੰ ਜਾਂਦਾ।
ਬਿਲਕੁਲ, ਬਿਲਕੁਲ। ਅੱਜ ਵੀ ਦਿਲਜੀਤ ਭਾਜੀ ਨੇ ਇੱਕ ਗੱਲ ਕਹੀ ਸੀ ਪ੍ਰਮੋਸ਼ਨ ਦੌਰਾਨ, ਮੈਂ ਪ੍ਰਮੋਸ਼ਨ ਤੇ ਗਿਆ ਸੀ ਬੰਬੇ, ਉਹ ਕਹਿੰਦੇ ਵੀ ਅੱਜ ਵੀ 2024 ਚ ਵੀ, 2024 ਤੋਂ ਬਾਅਦ ਵੀ, ਵੀ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇਹੋ ਜਿਹਾ ਸਿੰਗਰ ਹੋਵੇਗਾ ਜਿਹੜਾ ਚਮਕੀਲਾ ਜੀ ਨੂੰ ਫੋਲੋ ਨਾ ਕਰਦਾ ਹੋਵੇ। ਗਾਣੇ ਅੱਜ ਵੀ ਚੱਲਦੇ ਨੇ ਔਰ ਚੱਲਦੇ ਸੀਗੇ ਔਰ ਚੱਲਦੇ ਹੀ ਰਹਿਣਗੇ, ਕਿਉਂਕਿ ਉਹ ਸਦਾਬਹਾਰ ਗਾਣੇ ਨੇ।
ਸਚਿਨ ਜੀ, ਤੁਸੀਂ ਗੱਲ ਕੀਤੀ ਸੀ ਵੀ ਅਸੀਂ ਇੱਕ ਮੰਡੀ ਤੋਂ ਸ਼ੁਰੂ ਹੋਏ ਸੀਗੇ।
ਹਾਂਜੀ।
ਬਹੁਤ ਸਾਰੇ, ਕੀ ਹੁੰਦਾ ਕਿ ਸਮਾਂ ਜਿਵੇਂ ਚੇਂਜ ਹੁੰਦਾ ਹੈਗਾ ਤਾਂ ਬਹੁਤ ਸਾਰੇ ਚੇਂਜਸ ਜਿਹੜੀਆਂ ਆਉਂਦੀਆਂ ਹੈਗੀਆਂ, ਚਾਹੇ ਕਿਸੇ ਵੀ ਯੁੱਗ ਦੀ ਗੱਲ ਕਰ ਲਈਏ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿ ਅੱਜ ਦਾ ਸੰਗੀਤ ਵਿਕਾਊ ਹੈ? ਜਿਵੇਂ ਆਪਾਂ ਗੱਲ ਕਰ ਲਈਏ, ਮੈਂ ਸਵਾਲ ਪੂਰਾ ਕਰਾਂ, ਜੇ ਆਪਾਂ ਗੱਲ ਕਰੀਏ ਅੱਜ ਰੈਪ ਚੱਲਦਾ ਹੈਗਾ, ਜੇ ਸੁਰੀਲੇ ਜਾਂ ਕਲਾਸੀਕਲ ਸਿੰਗਰਾਂ ਦੀ ਗੱਲ ਕਰੀਏ, ਉਹਨਾਂ ਨੂੰ ਕੋਈ ਸੁਣ ਕੇ ਰਾਜੀ ਨਹੀਂ ਹੈਗਾ।
ਹਾਂਜੀ।
ਜਿਹੜੇ ਸੁਣਦੇ ਨੇ ਸਿਰਫ ਉਹੀ ਸੁਣਦੇ ਨੇ। ਦੂਸਰੇ ਸਿੰਗਰ ਜਿਹੜੇ ਆ ਪੈਸੇ ਦੇ ਦਮ ਤੇ ਕਿਤੇ ਨਾ ਕਿਤੇ ਹਿੱਟ ਹੁੰਦੇ ਨੇ ਤੇ ਬਹੁਤ ਵੱਡੀ ਮਾਰਕੀਟ ਬਣਦੀ ਹੈਗੀ ਆ, ਪ੍ਰਮੋਸ਼ਨਾਂ ਹੁੰਦੀਆਂ ਨੇ, ਬਹੁਤ ਸਾਰੀਆਂ ਫਿਲਮਾਂ ਆਉਂਦੀਆਂ ਨੇ, ਜਿਹੜੇ ਕਲਾਕਾਰ ਉਹ ਐਕਟਰ ਬਣ ਗਏ ਨੇ। ਤੁਹਾਨੂੰ ਕੀ ਲੱਗਦਾ, ਕਿਵੇਂ ਦੇਖਦੇ ਹੋ ਸਾਰੀ ਚੀਜ਼?
ਦੇਖੋ ਜੀ, ਮੈਂ ਤਾਂ ਇਹ ਸੋਚਦਾ ਵੀ ਇਹ ਸ਼ੁਰੂ ਤੋਂ ਕਾਫੀ ਦੇਰ ਪਹਿਲਾਂ ਤੋਂ ਐਦਾਂ ਹੀ ਚੱਲਦਾ ਆ ਰਿਹਾ ਵੀ ਜਿਸ ਬੰਦੇ ਕੋਲ ਆਰਟ ਆ ਨਾ, ਉਹ ਪਿੱਛੇ ਹੀ ਹੈ। ਤੇ ਜਿਹਦੇ ਕੋਲ ਪੈਸਾ, ਉਹ ਬੰਦਾ ਆਪਣੇ ਪੈਸੇ ਦੇ ਦਮ ਤੇ ਮੂਹਰੇ ਆ ਰਿਹਾ। ਤੇ ਵਿਕਾਊ ਇਹ ਕਹਿ ਸਕਦੇ ਵੀ ਜਾਂ ਤਾਂ ਅੱਜ ਦੀ ਜਨਰੇਸ਼ਨ ਦਾ ਜਿਹੜਾ ਸੁਣਨਾ ਉਹ ਬਿਲਕੁਲ ਅੱਡ ਹੋ ਗਿਆ। ਤੇ ਜਿਹੜਾ ਸੁਰੀਲਾ ਸੁਣਨੇ ਵਾਲੇ ਲੋਕ ਆ, ਉਹ ਸਿਰਫ ਉਹੀ ਸੁਣਦੇ ਨੇ ਜਿਨ੍ਹਾਂ ਨੂੰ ਨੌਲੇਜ ਆ ਜਾਂ ਜਿਹੜੇ ਕਾਲਜ ਦੇ ਵਿੱਚ ਮਿਊਜ਼ੀਕਲੀ ਸਟੱਡੀ ਕਰਦੇ ਨੇ ਜਾਂ ਮਿਊਜ਼ੀਕਲੀ ਜਿਨ੍ਹਾਂ ਨੇ ਆਪਣਾ ਸਬਜੈਕਟ ਰੱਖਿਆ ਹੋਇਆ, ਜਾਂ ਮਿਊਜ਼ੀਸ਼ੀਅਨਸ ਲੋਕ ਆ ਜਿਹੜੇ, ਆਰਟਿਸਟ ਲੋਕ ਜਿਹੜੇ ਮਿਊਜ਼ਿਕ ਨੂੰ ਪਿਆਰ ਕਰਦੇ, ਉਹਨਾਂ ਨੂੰ ਸਮਝ ਆਉਂਦਾ, ਤੇ ਜਿਨ੍ਹਾਂ ਨੂੰ ਨਹੀਂ ਸਮਝ ਆਉਂਦਾ, ਉਹ ਤਾਂ ਫਿਰ ਪੈਸੇ ਦੇ ਦਮ ਤੇ ਬਹੁਤ ਅੱਗੇ ਚਲੇ ਗਏ।
कज़ा को इतना बांधा कि अदा बना दिया। यूं तो हजारों पत्थर पड़े हैं ज़माने में, लेकिन मुर्शिद ने जिसे तराशा उसे खुदा बना दिया। ਖੁਦਾ ਦਾ ਭਾਵ ਕਿ ਜਦੋਂ ਬੰਦਾ ਆਪਣੇ ਹੁਨਰ ਨਾਲ ਅੱਗੇ ਜਾਂਦਾ ਤਾਂ ਲੋਕ ਉਸ ਦੀ ਪ੍ਰਸ਼ੰਸਾ ਕਰਦੇ ਨੇ ਤੇ ਉਸ ਦੇ ਹੁਨਰ ਦੀ ਜਿਹੜੀ ਆ ਉਹ ਤਾਰੀਫ ਕਰਦੇ ਨੇ। ਔਰ ਕਾਬਲੇ ਤਾਰੀਫ ਜਿਹੜਾ ਹੈਗਾ ਕਿ ਸਚਿਨ ਸ਼ਾਹ ਜੀ ਸਾਡੇ ਨਾਲ ਮੁਲਾਕਾਤ ਲੱਗੀ ਹੈਗੀ ਆ। ਸੋ ਮੁਲਾਕਾਤ ਕਿਹੋ ਜਿਹੀ ਲੱਗੀ, ਵੀਡੀਓ ਦੇ ਇਨਬਾਕਸ ਕਮੈਂਟ ਵਿੱਚ ਤੁਸੀਂ ਜ਼ਰੂਰ ਦੱਸਣਾ। ਜਦ ਤੱਕ ਅਸੀਂ ਨਵੀਂ ਅਪਡੇਟ ਨਾਲ, ਨਵੀਂ ਸੈਲੀਬ੍ਰਿਟੀ ਨਾਲ ਤੁਹਾਡੇ ਤੱਕ ਪਹੁੰਚਦੇ ਹਾਂ, ਤਦ ਤੱਕ ਲਈ ਤੁਸੀਂ ਆਪਣਾ ਤੇ ਆਪਣਿਆਂ ਦਾ ਖਿਆਲ ਰੱਖਣਾ। Punjabi World Wide TV ਤੋਂ ਪ੍ਰਦੀਪ ਬੈਂਸ, ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ।